ਸਤਿ ਸ਼੍ਰੀ ਅਕਾਲ ਜੀ ਸਾਰਿਆਂ ਨੂੰ, ਤੁਹਾਡੇ ਆਪਣੇ ਚੈਨਲ Sandhu Boutique Kotduna ਤੇ ਤੁਹਾਡਾ ਬਹੁਤ-ਬਹੁਤ ਸਵਾਗਤ ਹੈ ਜੀ। ਮੈਂ ਅਮਨਦੀਪ ਕੌਰ। ਉਮੀਦ ਕਰਦੇ ਹਾਂ, ਆਸ ਕਰਦੇ ਹਾਂ ਸਾਰੇ ਵਧੀਆ ਹੋਵੋਗੇ, ਠੀਕ ਠਾਕ ਹੋਵੋਗੇ। ਜੋ ਵੀ ਸਾਡੇ ਚੈਨਲ ਤੇ ਪਹਿਲੀ ਵਾਰ ਹੋ, ਜੋ ਸਾਡੇ ਚੈਨਲ ਨੂੰ ਪਹਿਲੀ ਵਾਰ ਦੇਖ ਰਹੇ ਹੋ, ਜਿਨ੍ਹਾਂ ਨੇ ਅਜੇ ਤੱਕ ਚੈਨਲ ਨੂੰ ਸਬਸਕ੍ਰਾਈਬ ਨਹੀਂ ਕੀਤਾ, ਸਭ ਤੋਂ ਪਹਿਲਾਂ ਰਿਕੁਐਸਟ ਆ ਵੀ ਚੈਨਲ ਨੂੰ ਸਬਸਕ੍ਰਾਈਬ ਜ਼ਰੂਰ ਕਰੋ। ਚੈਨਲ ਸਬਸਕ੍ਰਾਈਬ ਕਰਕੇ ਬੈਲ ਆਈਕਨ ਪ੍ਰੈਸ ਕਰੋ ਤਾਂ ਜੋ ਸਾਡੀ ਡੇਲੀ ਆਉਣ ਵਾਲੀ ਵੀਡੀਓ ਦਾ ਨੋਟੀਫਿਕੇਸ਼ਨ ਆ ਤੁਹਾਡੇ ਤੱਕ ਪਹੁੰਚ ਸਕੇ ਤੇ ਵੀਡੀਓ ਨੂੰ ਤੁਸੀਂ ਆਸਾਨੀ ਨਾਲ ਦੇਖ ਸਕੋ। ਹਾਂਜੀ, ਚੱਲਦੀ ਵੀਡੀਓ ਨੂੰ ਸ਼ੇਅਰ ਵੀ ਕਰਦਿਆ ਕਰੋ ਤੇ ਕਮੈਂਟ ਕਰਕੇ ਸਾਡੇ ਸੂਟਾਂ ਡਿਜ਼ਾਈਨਾਂ ਬਾਰੇ ਸਾਨੂੰ ਜ਼ਰੂਰ ਦੱਸਿਆ ਕਰੋ ਤੁਹਾਨੂੰ ਕਿੱਦਾਂ ਦੇ ਲੱਗਦੇ ਨੇਗੇ। ਤੁਸੀਂ ਆਪਣਾ ਕਿਸੇ ਵੀ ਤਰ੍ਹਾਂ ਦਾ ਸੂਟ ਕਸਟਮਾਈਜ਼ ਕਰਵਾਉਣਾ, ਕਿਸੇ ਵੀ ਵਰਕ ਦੇ ਵਿੱਚ, ਕਿਸੇ ਵੀ ਫੈਬਰਿਕ ਦੇ ਵਿੱਚ, ਸਾਰੀ ਡਿਟੇਲ ਸਾਨੂੰ ਆਪਣੀ WhatsApp ਤੇ ਭੇਜ ਕੇ ਆਪਣਾ ਜਿਹੜਾ ਸੂਟ ਤੁਸੀਂ ਤਿਆਰ ਕਰਵਾ ਕੇ ਲੈ ਸਕਦੇ ਹੋਗੇ। ਭਾਵੇਂ ਸਾਡੇ ਵਾਲੀ ਡਿਜ਼ਾਈਨਿੰਗ ਆ ਤੁਸੀਂ ਉਹ YouTube ਤੇ ਦੇਖ ਸਕਦੇ ਹੋ, ਤੇ ਸਾਨੂੰ ਇੰਸਟਾ ਤੇ ਫੋਲੋ ਕਰੋ। Sandhu Boutique Kotduna ਨਾਮ ਸਾਡੀ ਇੰਸਟਾ ਆਈਡੀ ਆ, ਡਿਸਕ੍ਰਿਪਸ਼ਨ ਵਿੱਚ ਤੁਹਾਨੂੰ ਲਿੰਕ ਮਿਲ ਜੂਗਾ, ਉੱਥੇ ਜਾ ਕੇ ਤੁਸੀਂ ਸਾਨੂੰ ਫੋਲੋ ਕਰ ਸਕਦੇ ਹੋ। ਆਪਣਾ ਕਿਸੇ ਵੀ ਤਰ੍ਹਾਂ ਦਾ ਡਿਜ਼ਾਈਨ ਵਗੈਰਾ ਸਿਲੈਕਟ ਕਰਕੇ ਉੱਥੋਂ ਆਪਣਾ ਸੇਮ ਸੂਟ ਜਿਹੜਾ ਤਿਆਰ ਕਰਵਾ ਕੇ ਲੈ ਸਕਦੇ ਹੋ। ਹਰ ਇੱਕ ਤਰ੍ਹਾਂ ਦੀ ਆਪਣੇ ਕੋਲ ਫੈਬਰਿਕ ਆ, ਹਰ ਇੱਕ ਤਰ੍ਹਾਂ ਦਾ ਵਰਕ ਆ, ਹੈਵੀ ਤੋਂ ਹੈਵੀ, ਹਲਕੇ ਤੋਂ ਹਲਕੇ ਆਪਣੀ ਡਿਜ਼ਾਈਨਿੰਗ ਨਾਲ ਜਿਹੜਾ ਸੂਟ ਤੁਸੀਂ ਰੈਡੀ ਕਰਵਾਉਣਾਗਾ, ਵਿਦ ਸਟਿਚਿੰਗ, ਵਿਦਆਊਟ ਸਟਿਚਿੰਗ, ਜਿਵੇਂ ਤੁਹਾਨੂੰ ਪਸੰਦ ਆ ਆਪਣਾ ਸੂਟ ਜਿਹੜਾ ਤਿਆਰ ਕਰਵਾ ਕੇ ਤੁਸੀਂ ਲੈ ਸਕਦੇ ਹੋ। ਤੇ ਜਿਹੜੇ ਆਪਾਂ ਅੱਜ ਤੁਹਾਡੇ ਲਈ ਗਰਮੀਆਂ ਦੀ ਸਪੈਸ਼ਲ ਸੂਟ ਲੈ ਕੇ ਆਏ ਆਂਗੇ, ਸੇਲ ਵਾਲੇ ਸੂਟ ਲੈ ਕੇ ਆਏ ਆਂਗੇ, ਵਿਦ ਪ੍ਰਾਈਸ, ਵਿਦ ਦੁਪੱਟਾ, ਤੇ ਸਾਰਾ ਸ਼ਿਪਿੰਗ ਫ੍ਰੀ ਹੈ ਸਾਰੇ ਸੂਟਾਂ ਦੀ ਆਪਣੇ ਪੰਜਾਬ ਦੇ ਵਿੱਚ। ਵਿਦ ਦੁਪੱਟਾ ਸੂਟ ਜਿਹੜਾ ਬਾਏ ਕਰ ਸਕਦੇ ਹੋ। ਰੇਟ ਤੁਹਾਨੂੰ ਆਪਾਂ ਨਾਲ ਨਾਲ ਦੱਸਾਂਗੇ ਸੂਟਾਂ ਦੇ। ਕੈਮਰਿਕ ਕਾਟਨ ਤੇ ਆਪਣੇ ਤਿਆਰ ਕਰਵਾਏ ਨੇ, ਵਧੀਆ ਗਰਮੀਆਂ ਵਾਲੇ, ਬਹੁਤ ਹੀ ਜ਼ਿਆਦਾ ਸੋਹਣੇ ਤੇ ਖੂਬਸੂਰਤ ਵਰਕ ਹੋਏ ਹੋਏ ਨੇ। ਕਲਰ ਕੰਬੀਨੇਸ਼ਨ ਸਾਰੇ ਕੁਝ ਅੱਤ ਹੈਗਾ, ਮਤਲਬ ਤੁਹਾਨੂੰ ਬਹੁਤ ਸੋਹਣੇ ਆਪਾਂ ਸੂਟ ਆਪਾਂ ਤੁਹਾਡੇ ਲਈ ਸੇਲ ਦੇ ਵਿੱਚ ਲੈ ਕੇ ਆਏ ਹਾਂ ਅੱਜ। ਉਮੀਦ ਕਰਦੇ ਤੁਹਾਨੂੰ ਸਾਰਿਆਂ ਨੂੰ ਪਸੰਦ ਆਉਣਗੇ ਤੇ ਵੀਡੀਓ ਨੂੰ ਐਂਡ ਤੱਕ ਜ਼ਰੂਰ ਦੇਖਿਓ। ਹਾਂਜੀ, ਦੇਖੋ ਜਿਹੜਾ ਪਹਿਲਾ ਸੂਟ ਆਪਣਾ ਇਹ ਆਪਾਂ ਜਿਹੜਾ ਕਲਰ ਹੈਗਾ ਇਹਦਾ ਬਹੁਤ ਸੋਹਣਾ ਗ੍ਰੀਨ ਜਿਹਾ, ਜਿਹੜਾ ਪਿਸਤਾ ਜਿਹਾ, ਨਾ ਡਾਰਕ ਪਿਸਤਾ ਤੇ ਨਾ ਹੀ ਲਾਈਟ ਪਿਸਤਾ, ਬਹੁਤ ਸੋਹਣਾ ਕਲਰ ਹੈਗਾ ਗ੍ਰੀਨ ਜਿਹਾ ਕਲਰ। ਵਰਕ ਆ ਜਿਹੜੀ ਫਿਨਿਸ਼ਿੰਗ ਹੈਗੀ ਤੁਹਾਨੂੰ ਪੂਰੀ ਵਧੀਆ ਮਿਲੂਗੀ ਵਰਕ ਦੀ ਫਿਨਿਸ਼ਿੰਗ। ਮਸ਼ੀਨ ਵਰਕ ਦੇ ਨਾਲ ਆਪਾਂ ਕੈਮਰਿਕ ਕਾਟਨ ਤੇ ਰੈਡੀ ਕਰਵਾਏ ਨੇਗੇ ਸੂਟ ਸਾਰੇ। ਆਪਾਂ ਤੁਹਾਨੂੰ ਪ੍ਰਾਈਸ ਵਗੈਰਾ ਮੈਂਸ਼ਨ ਹੋਊਗਾ ਸਕਰੀਨ ਦੇ ਉੱਪਰ, ਤੁਸੀਂ ਆਪਣਾ ਦੇਖ ਦੇਖ ਕੇ ਜਿਹੜਾ ਸੂਟ ਆਪਣਾ ਬਾਈ ਕਰ ਸਕਦੇ ਹੋ। ਇਹ ਵਾਲਾ ਡਿਜ਼ਾਈਨ ਹੈ ਸਾਰਾ ਸ਼ਰਟ ਦੀ। ਮਹਿਰੂਨ ਸ਼ੇਡ ਆ ਜਿਹੜਾ ਇਹਦੇ ਤੇ ਗ੍ਰੀਨ ਦੇ ਉੱਪਰ ਬਹੁਤ ਹੀ ਜ਼ਿਆਦਾ ਸੋਹਣਾ ਲੱਗ ਰਿਹਾ ਹੈਗਾ। ਇੱਕ ਲਾਈਟ ਮਹਿੰਦੀ ਸ਼ੇਡ ਪਾਇਆ ਆਪਾਂ ਨੇ ਵਿੱਚ ਇਹਦੇ। ਵੀ ਸ਼ੇਪ ਦੀ ਨੈਕ ਬਣੀ ਹੋਈ ਹੈ ਇਹਦੀ, ਦੇਖੋ ਇਦਾਂ ਵੀ ਸ਼ੇਪ ਦੀ ਨੈਕ ਆ ਤੇ ਸਾਰੀ ਸ਼ਰਟ ਦੇ ਫਰੰਟ ਦੇ ਉੱਪਰ ਆਹ ਵੱਡੀਆਂ ਵੱਡੀਆਂ ਜਿਹੜੀਆਂ ਬੂਟੀਆਂ ਆ ਜਾਣਗੀਆਂ। ਵਰਕ ਦੀ ਫਿਨਿਸ਼ਿੰਗ ਤੁਸੀਂ ਨੇੜੇ ਕੈਮਰਾ ਕਰਕੇ ਤੁਹਾਨੂੰ ਦਿਖਾ ਦਿੰਦੇ ਆ, ਪੂਰੀ ਕਲੀਅਰ, ਪੂਰੀ ਸਾਫ਼ ਸੁਥਰੀ ਫਿਨਿਸ਼ਿੰਗ ਮਿਲੂਗੀ ਤੁਹਾਨੂੰ ਵਰਕ ਦੀ। ਕਿਸੇ ਵੀ ਤਰ੍ਹਾਂ ਦਾ ਆਪਣਾ ਕੋਈ ਇਹਦੇ ਵਿੱਚ ਤੁਸੀਂ ਕਮੀ ਨਹੀਂ ਕੱਢ ਸਕਦੇ ਹੈਗੇ ਵਰਕ ਦੇ ਵਿੱਚ। ਤੇ ਇਹਦੀ ਆਪਾਂ ਨੂੰ ਬਾਂਹ ਦੇ ਉੱਪਰ ਵੀ ਵਰਕ ਮਿਲੂਗਾ। ਆਹ ਵਾਲੇ ਬੂਟੀਆਂ ਜਾਂ ਦੇਖੋ ਇਦਾਂ ਇਹ ਬਾਂਹ ਦੇ ਉੱਪਰ ਨੇ ਵਰਕ ਦੀ ਫਿਨਿਸ਼ਿੰਗ, ਬਾਕੀ ਸਾਰਾ ਸੂਟ ਵਗੈਰਾ। ਤੇ ਇਹ ਵਾਲਾ ਪਿਓਰ ਸ਼ਿਫੋਨ ਦਾ ਆਪਾਂ ਨੇ ਦੁਪੱਟਾ ਲਗਾਇਆ ਹੋਇਆ ਨਾਲ, ਪਿਓਰ ਸ਼ਿਫੋਨ ਦਾ ਦੁਪੱਟਾ, ਐਦਾਂ ਲੜਾਂ ਤੋਂ ਟਾਈ ਡਾਈ ਹੋਇਆ ਹੈਗਾ। ਦੇਖੋ ਲੜਾਂ ਤੋਂ ਐਵੇਂ ਟਾਈ ਡਾਈ ਹੋਇਆ ਦੋਨਾਂ ਸਾਈਡਾਂ ਤੋਂ। ਬਾਕੀ ਜਿਹੜਾ ਸੈਂਟਰ ਦੇ ਵਿੱਚ ਸਾਰਾ ਦੁਪੱਟਾ ਜਿਹੜਾ ਸੂਟ ਨਾਲ ਦਾ ਪਲੇਨ ਹੈ। ਤੁਸੀਂ ਆਪਣਾ ਵਿਦ ਦੁਪੱਟਾ ਪ੍ਰਾਈਸ ਤੁਹਾਨੂੰ ਸਕਰੀਨ ਦੇ ਉੱਪਰ ਆ ਰਿਹਾ ਹੈਗਾ, ਤੁਸੀਂ ਆਪਣਾ ਪ੍ਰਾਈਸ ਵਗੈਰਾ ਦੇਖ ਕੇ, ਸੇਮ ਸੂਟ ਆਪਣੇ ਕੋਲ ਸਾਰੇ ਇਸ ਟਾਈਮ ਹੈਗੇ ਨੇਗੇ, ਤੁਸੀਂ ਆਪਣਾ ਸਕਰੀਨਸ਼ਾਟ ਭੇਜ ਕੇ ਆਪਣਾ ਜਿਹੜਾ ਸੂਟ ਆ ਬੁੱਕ ਕਰਵਾ ਕੇ ਲੈ ਸਕਦੇ ਹੋ। ਸ਼ਿਪਿੰਗ ਫ੍ਰੀ ਹੈ ਇਹਦੀ। ਹਾਂਜੀ, ਜਿਹੜਾ ਨੈਕਸਟ ਸੂਟ ਆ ਆਪਣਾ, ਇਹ ਲਾਈਟ ਲਵੈਂਡਰ ਸ਼ੇਡ ਹੈਗਾ। ਇਹ ਵੀ ਆਪਣਾ ਕੈਮਰਿਕ ਕਾਟਨ ਦਾ ਹੈਗਾ, ਮਸ਼ੀਨ ਵਰਕ ਦਾ ਸੂਟ ਆ, ਲਾਈਟ ਲਵੈਂਡਰ ਸ਼ੇਡ ਹੈ। ਲਵੈਂਡਰ ਸ਼ੇਡ ਦੇ ਉੱਪਰ ਆਪਾਂ ਨੇ, ਹਾਂਜੀ, ਇਹ ਬਹੁਤ ਹੀ ਸੋਹਣਾ ਆਪਣਾ ਦੇਖੋ ਤੇ ਸੈਂਟਰ ਪੈਨਲ ਵਾਲਾ ਡਿਜ਼ਾਈਨ ਤਿਆਰ ਹੋਇਆ ਹੈਗਾ। ਇਹਦੇ ਆਪਣਾ ਮਿਰਰ ਨਾਲ ਵਰਕ ਹੋਇਆ ਹੈ, ਕਾਗਜ਼ੀ ਮਿਰਰ ਨਾਲ ਐਦਾਂ ਸੈਂਟਰ ਪੈਨਲ ਬਣੇ ਹੋਏ ਨੇ ਦੇਖੋ, ਤੇ ਘੇਰੇ ਦਾ ਵਰਕ ਹੈ। ਉੱਪਰ ਸੈਂਟਰ ਪੈਨਲ ਆ ਗਏ ਤੇ ਚਾਕਾਂ ਦੇ ਉੱਪਰ, ਸੌਰੀ, ਘੇਰੇ ਦੇ ਉੱਪਰ ਦੇਖੋ ਆਹ ਵਾਲਾ ਵਰਕ ਆ। ਡਾਰਕ ਜਿਹੜਾ ਪਰਪਲ ਸ਼ੇਡ ਆਪਾਂ ਉਹ ਵਿੱਚ ਪਾਇਆ ਇਹਦੇ, ਥ੍ਰੈਡ, ਇੱਕ ਥ੍ਰੈਡ ਨਾਲ ਵਰਕ ਕਰਵਾਇਆ ਹੈਗਾ। ਬਾਕੀ ਸਾਰਾ ਜਿਹੜਾ ਆਹ ਵਿੱਚ ਇਹ ਕਾਗਜ਼ੀ ਮਿਰਰ ਲੱਗਿਆ ਹੋਇਆ ਹੈਗਾ ਸਾਰਾ। ਜਿਹੜੇ ਸੈਂਟਰ ਪੈਨਲ ਨੇ ਇਹ ਵੀ ਮਿਰਰ ਵਾਲੇ ਨੇ, ਦੇਖੋ ਸ਼ੀਸ਼ੇ ਵਾਲੇ ਨੇ। ਸਾਰੀ ਸ਼ਰਟ ਦੇ ਫਰੰਟ ਦੇ ਉੱਪਰ ਵਰਕ ਆ ਗਿਆ, ਖੂੰਜੇ ਦੇ ਉੱਪਰ ਆ ਫੁੱਲ ਆ ਗਏ ਐਦਾਂ। ਤੇ ਇਹ ਵਾਲਾ ਜਿਹੜਾ ਵਰਕ ਆ ਆਪਾਂ ਨੂੰ ਬਾਂਹ ਦੇ ਉੱਪਰ ਮਿਲੂਗਾ। ਆ ਫਲਾਵਰ ਬਣਿਆ ਹੋਇਆ ਜਿਹੜਾ ਬਾਂਹ ਦੇ ਉੱਪਰ, ਬਹੁਤ ਖੂਬਸੂਰਤ ਵਰਕ ਆ ਬਾਂਹ ਦਾ ਵੀ। ਇੱਕ ਫਲਾਵਰ ਬਣਿਆ ਹੋਇਆ, ਦੋ ਜਿਹੜੀਆਂ ਬੇਲਾਂ ਨੇਗੀਆਂ ਇਹ ਆਪਣੇ ਇਹਦੇ ਨੇ ਸ਼ੀਸ਼ੇ ਦੀਆਂ ਨੇਗੀਆਂ। ਤੇ ਇਹਦੇ ਨਾਲ ਵੀ ਦੁਪੱਟਾ ਪਿਓਰ ਸ਼ਿਫੋਨ ਦਾ ਹੈਗਾ, ਪਿਓਰ ਸ਼ਿਫੋਨ ਦਾ ਦੁਪੱਟਾ ਹੈਗਾ। ਇਹ ਵੀ ਟਾਈ ਡਾਈ ਹੋਇਆ ਹੋਇਆ ਆਪਣਾ ਦੁਪੱਟਾ, ਬਹੁਤ ਸੋਹਣੇ। ਸਾਰੇ ਆਪਾਂ ਕਲਰਫੁੱਲ ਟਾਈ ਡਾਈ ਦੁਪੱਟੇ ਕਰਵਾਏ ਨੇਗੇ ਨਾਲ, ਬਹੁਤ ਸੋਹਣਾ ਵਿੱਚ ਵਿੱਚ ਟਾਈ ਡਾਈ ਕੀਤੀ ਹੋਈ ਹੈ। ਕਿਉਂਕਿ ਆਪਾਂ ਸਾਰੇ ਟਾਈ ਡਾਈ ਦੁਪੱਟਾ ਇਸ ਲਈ ਨਹੀਂ ਕਰਵਾਇਆ ਕਿਉਂਕਿ ਇੰਨੀ ਕੁ ਟਾਈ ਡਾਈ ਹਰ ਇੱਕ ਨੂੰ ਪਸੰਦ ਹੁੰਦੀ ਹੈਗੀ, ਹਰ ਇੱਕ ਕਸਟਮਰ ਆਪਣਾ ਕੈਰੀ ਕਰ ਲੈਂਦਾ ਇਦਾਂ ਦਾ ਦੁਪੱਟਾ। ਕਈ ਵਾਰ ਜਿਹੜਾ ਆਪਾਂ ਸਾਰਾ ਟਾਈ ਡਾਈ ਕਰਵਾ ਲੈਣਾ ਹੈਗਾ, ਉਹ ਕਿਸੇ ਨੂੰ ਨਹੀਂ ਪਸੰਦ ਹੁੰਦਾ। ਬਾਕੀ ਜਿਹੜੀ ਕੈਮਰਿਕ ਕਾਟਨ ਆ, ਬਹੁਤ ਹੀ ਜ਼ਿਆਦਾ ਵਧੀਆ ਸੌਫਟ ਫੈਬਰਿਕ ਆ। ਅੱਧੇ ਕੁ ਭੈਣਾਂ ਦੇ ਭੁਲੇਖੇ ਹੁੰਦੇ ਨੇਗੇ ਵੀ ਪਤਾ ਨਹੀਂ ਜਿਹੜੀ ਕੈਮਰਿਕ ਇਹ ਜਿਹੜਾ ਕਰੜਾ ਕਰੜਾ ਜਿਹਾ ਕੱਪੜਾ ਹੁੰਦਾ, ਹਾਰਡ ਜਿਹਾ ਹੁੰਦਾ, ਵੀ ਉਹ ਵਾਲਾ ਹੋਊਗਾ। ਬਿਲਕੁਲ ਆਰਾਮਦਾਇਕ ਪੋਲਾ, ਜਿਹੜੇ ਆਪਣੇ ਹੁਣ 3-4 ਮਹੀਨੇ ਆਪਾਂ ਗਰਮੀ ਦੇ ਵਿੱਚ ਆਰਾਮ ਨਾਲ ਵੀਅਰ ਕਰ ਸਕਦੇ ਹਾਂ, ਉਹ ਵਾਲਾ ਕੱਪੜਾ ਹੈਗਾ। ਵਿਦਆਊਟ ਲਾਈਨਿੰਗ ਬਣੂਗਾ ਇਹ ਤੇ ਬਹੁਤ ਹੀ ਸੌਫਟ ਕੱਪੜਾ ਜਿਹੜਾ ਆਪਣਾ ਇਹ ਕੈਮਰਿਕ ਦਾ ਹੈਗਾ। ਇਹ ਆਪਣਾ ਤੁਸੀਂ ਪ੍ਰਾਈਸ ਦੇਖ ਕੇ ਆਪਣਾ ਸਕਰੀਨ ਦੇ ਉੱਪਰ ਆਪਣਾ ਜਿਹੜਾ ਸੂਟ ਆ ਤੁਸੀਂ ਬਾਏ ਕਰ ਸਕਦੇ ਹੋ। ਹਾਂਜੀ, ਦੇਖੋ ਜਿਹੜਾ ਨੈਕਸਟ ਆਪਣਾ ਇਹ ਲਾਈਟ ਜਿਹਾ ਰਸਟ ਸ਼ੇਡ ਹੈਗਾ, ਬਹੁਤ ਪਿਆਰਾ ਕਲਰ ਹੈ ਇਹ ਵਾਲਾ ਵੀ। ਸਾਰੇ ਆਪਾਂ ਗਰਮੀਆਂ ਵਾਲੇ ਸੂਟ ਲੈਤੇ ਨੇ, ਗਰਮੀਆਂ ਵਾਲੇ ਜਿਹੜੇ ਕਲਰ ਲੈਤੇ ਨੇਗੇ ਆਪਾਂ ਨੇ। ਇਹ ਕੋਈ ਐਦਾਂ ਦਾ ਨਹੀਂ ਹੈਗਾ ਵੀ ਆਪਾਂ ਜ਼ਿਆਦਾ ਡਾਰਕ ਕਲਰ ਯੂਜ਼ ਕੀਤਾ ਹੈਗਾ, ਲਾਈਟ ਲਾਈਟ ਜਿਹੇ ਵਰਕ ਕਰਵਾਏ ਨੇਗੇ। ਸਾਰੇ ਆਪਣੇ ਸੇਲ ਵਾਲੇ ਸੂਟ ਨੇ ਅੱਜ ਵਾਲੇ। ਲਾਈਟ ਜਿਹਾ ਬਹੁਤ ਸੋਹਣਾ ਕਲਰ ਹੈ ਇਹ ਵੀ, ਲਾਈਟ ਜਿਹਾ ਰਸਟ ਕਲਰ ਹੈਗਾ। ਇਹ ਚਾਕਾਂ ਘੇਰੇ ਦੇ ਉੱਪਰ ਵਰਕ ਆ ਗਿਆ, ਇੱਕ ਇੱਕ ਥ੍ਰੈਡ ਨਾਲ ਇਹ ਵਾਲਾ ਵਰਕ ਹੋਇਆ ਹੈਗਾ, ਦੇਖੋ ਇਦਾਂ।
ਇਹ ਵਾਲਾ ਆ ਗਿਆ ਵਾਈਟ ਦੇ ਨਾਲ ਚਾਕਾਂ ਦੇ ਉੱਪਰ ਫਲਾਰ, ਘੇਰੇ ਦੇ ਉੱਪਰ ਫਲਾਰ ਆ ਗਏ। ਫਿਰ ਆਹ ਵਾਲੀ ਬੇਲ ਜਿਹੜੀ ਇਹ ਚਾਕਾਂ ਦੇ ਉੱਪਰ ਆ ਗਈ। ਬਹੁਤ ਸੋਹਣਾ ਵਰਕ ਹੋਇਆ ਹੈਗਾ ਇੱਕ ਥ੍ਰੈਡ ਦੇ ਨਾਲ। ਇਹ ਕਲਰ ਦੇ ਉੱਪਰ ਜੱਚ ਵੀ ਬਹੁਤ ਰਿਹਾ ਹੈਗਾ, ਬਹੁਤ ਸੋਹਣਾ ਲੱਗ ਰਿਹਾ, ਬਹੁਤ ਬਹੁਤ ਸੋਹਣਾ ਲਾਈਟ ਜਿਹਾ ਰਸਟ ਸ਼ੇਡ ਹੈਗਾ। ਇਹ ਵਾਲਾ ਆ ਗਿਆ ਬਾਂਹ ਦੇ ਉੱਪਰ ਵਰਕ, ਇਹ ਬਾਂਹ ਤੇ ਆ ਗਿਆ। ਨਾਲ ਇਹਦੇ ਪਿਓਰ ਸ਼ਿਫੋਨ ਦਾ ਉਹੀ ਆਪਣਾ ਦੁਪੱਟਾ ਹੈਗਾ। ਦੇਖੋ, ਐਵੇਂ ਆਪਾਂ ਨੇ ਟਾਈ ਡਾਈ ਕਰਾਇਆ। ਸਾਰੀਆਂ ਟਾਈ ਡਾਈ ਤੁਹਾਨੂੰ ਬਹੁਤ ਸੋਹਣੀਆਂ ਮਿਲਣਗੀਆਂ, ਬੈਸਟ ਮਿਲਣਗੀਆਂ। ਦੇਖੋ ਇੱਦਾਂ ਕਾਫੀ ਖੂਬਸੂਰਤ ਜਿਹਾ ਆਪਣਾ ਦੁਪੱਟਾ ਹੈਗਾ। ਨਾਲ ਲੈਤੇ ਹੋਏ ਆਪਾਂ ਸੋਬਰ ਸਰਦਾਰੀ ਜਿਹੇ ਸੂਟ ਸਾਰੇ ਤਿਆਰ ਕਰਵਾਏ ਨੇਗੇ। ਪ੍ਰਾਈਸ ਤੁਹਾਨੂੰ ਸਕਰੀਨ ਦੇ ਉੱਪਰ ਮੈਂਸ਼ਨ ਹੋ ਰਿਹਾ ਹੈਗਾ। ਕੈਮਰਿਕ ਕਾਟਨ ਦਾ ਸੂਟ ਆ, ਪਿਓਰ ਸ਼ਿਫੋਨ ਦਾ ਦੁਪੱਟਾ, ਮਸ਼ੀਨ ਵਰਕ ਦੇ ਆਪਾਂ ਤਿਆਰ ਕਰਵਾਏ ਨੇਗੇ। ਤੁਸੀਂ ਆਪਣੀ ਜਿਹੜੀ ਪੰਜਾਬ ਦੇ ਵਿੱਚ ਆ, ਸ਼ਿਪਿੰਗ ਫ੍ਰੀ ਆ। ਬਿਲਕੁਲ ਸੌਫਟ ਫੈਬਰਿਕ ਆ, ਸਾਰੀਆਂ ਕੁਆਲਿਟੀਆਂ ਨੇ ਕੱਪੜੇ ਦੇ ਵਿੱਚ, ਸਸਤੇ ਵੀ ਨੇਗੇ ਤੇ ਆਪਣਾ ਕੱਪੜਾ ਵੀ ਵਧੀਆ, ਵਰਕ ਵਗੈਰਾ ਦੀ ਫਿਨਿਸ਼ਿੰਗ ਆ, ਦੁਪੱਟਾ ਵੀ ਨਾਲ ਹੈਗਾ। ਤੁਸੀਂ ਆਪਣਾ ਪ੍ਰਾਈਸ ਦੇਖ ਕੇ ਲੈ ਸਕਦੇ ਹੋ। ਹਾਂਜੀ, ਜਿਹੜਾ ਨੈਕਸਟ ਹੈਗਾ, ਇਹ ਬਹੁਤ ਹੀ ਜ਼ਿਆਦਾ ਪਿਆਰਾ ਜਿਹਾ ਕਲਰ ਹੈਗਾ, ਬਹੁਤ ਪਿਆਰਾ ਕਲਰ ਹੈ ਇਹ ਵਾਲਾ। ਇੰਨਾ ਸੋਹਣਾ ਕਲਰ ਹੈ ਇਹ, ਮੈਨੂੰ ਤਾਂ ਬਹੁਤ ਪਸੰਦ ਆਇਆ ਇਹ ਵਾਲਾ। ਉਮੀਦ ਕਰਦਾ ਤੁਹਾਨੂੰ ਸਾਰਿਆਂ ਨੂੰ ਬਹੁਤ ਵਧੀਆ ਲੱਗੂਗਾ। ਕਲਰ ਵੀ ਬਹੁਤ ਜ਼ਿਆਦਾ ਸੋਹਣਾ ਗਾ ਤੇ ਬਾਕੀ ਦਾ ਵਰਕ ਵੀ। ਇਹ ਵਾਲਾ ਘੇਰੇ ਦੇ ਉੱਪਰ ਵਰਕ ਆ, ਦੇਖੋ ਇਦਾਂ ਗੁੰਦਵਾ ਗੁੰਦਵਾ ਵਰਕ ਹੋਇਆ ਹੈ ਸਾਰਾ। ਪੂਰੀ ਵਰਕ ਦੀ ਫਿਨਿਸ਼ਿੰਗ ਨਾ ਤੁਹਾਨੂੰ ਕੈਮਰੇ ਦੇ ਵਿੱਚ ਪੂਰੀ ਵਧੀਆ ਦਿਖਾਈ ਦਿੰਦੀ ਹੋਊਗੀ। ਜਿਹੋ ਜਿਹੀ ਸਾਡੇ ਕੋਲ ਫਿਨਿਸ਼ਿੰਗ ਸਾਨੂੰ ਪਤਾ ਲੱਗਦਾ, ਉਹੀ ਤੁਹਾਨੂੰ ਦਿਸਦੀ ਹੋਊਗੀ। ਐਦਾਂ ਪੂਰਾ ਵਧੀਆ ਆਪਣਾ ਬਾਰਡਰ ਬਣਿਆ ਹੋਇਆ ਘੇਰੇ ਦੇ ਉੱਪਰ। ਸਾਰੀ ਸ਼ਰਟ ਦੇ ਵਿੱਚ ਆਪਾਂ ਨੂੰ ਆ ਗੋਲ ਗੋਲ ਫਲਾਵਰ ਜਿਹੇ ਮਿਲਣਗੇ ਸਾਰੀ ਸ਼ਰਟ ਦੇ ਵਿੱਚ, ਸ਼ਰਟ ਦੀ ਲੈਂਥ ਦੇ ਅਕੋਰਡਿੰਗ। ਇੰਨਾ ਸੋਹਣਾ ਪਿਆਰਾ ਵਰਕ ਹੋਇਆ ਹੈਗਾ। ਇੱਕ ਤਾਂ ਸੂਟ ਦਾ ਕਲਰ ਬਹੁਤ ਸੋਹਣਾ ਗਾ, ਇੱਕ ਇਹਦੇ ਥ੍ਰੈਡ ਨੇ ਜਿਹੜੇ ਸਾਰੇ ਜਚਾ ਕੇ ਪਾਏ ਹੋਏ ਨੇ। ਕੋਈ ਵੀ ਇਹ ਦੇਖੋ ਇਦਾਂ ਨਹੀਂ ਹੈਗਾ ਵੀ ਆਪਾਂ ਸਰਦਾਰੀ ਸੂਟ ਤਿਆਰ ਕਰਵਾਏ ਨੇ ਵੀ ਇਹਦਾ ਲਾਈਟ ਕਲਰ ਸੀਗਾ ਸੂਟ ਦਾ ਤਾਂ ਇਹਦੇ ਵਿੱਚ ਆਪਾਂ ਜ਼ਿਆਦਾ ਡਾਰਕ ਪਾਤਾ ਕੁਛ ਹਨਾ, ਜਾਂ ਕੁਛ ਹੋਰ ਇਹਦੇ ਵਿੱਚ ਕਰਤਾ। ਦੇਖੋ ਕਿੰਨੇ ਸੋਹਣੇ ਸਾਰੇ ਕਲਰ ਵਗੈਰਾ, ਥ੍ਰੈਡ ਵਗੈਰਾ ਸਾਰੇ ਜੱਚ ਰਹੇ ਨੇ। ਬਹੁਤ ਪਿਆਰੀ ਡਿਜ਼ਾਈਨਿੰਗ ਨਾਲ ਤਿਆਰ ਹੋਇਆ ਹੈਗਾ। ਬਿਲਕੁਲ ਸੌਫਟ ਕੱਪੜਾ ਗਾ ਆਪਣਾ, ਗਰਮੀਆਂ ਦੇ ਵਿੱਚ ਵੀਅਰ ਕਰਨ ਵਾਲਾ। ਤੁਸੀਂ ਆਰਾਮ ਨਾਲ ਆਪਣਾ ਸਕਰੀਨਸ਼ਾਟ ਭੇਜ ਕੇ ਜਿਹੜਾ ਸੂਟ ਹੈਗਾ ਬਾਏ ਕਰ ਸਕਦੇ ਹੋ। ਦੇਖੋ, ਆਹ ਵਾਲਾ ਬਾਂਹ ਦੇ ਉੱਪਰ ਵਰਕ ਆ ਗਿਆ। ਭਾਵੇਂ ਇਹਨੂੰ ਆਪਣੇ ਬਾਟਮ ਤੇ ਲਿਆਓ, ਭਾਵੇਂ ਆਪਣੇ ਬਾਹਾਂ ਤੇ ਲਿਆਓ, ਉਹ ਤੁਹਾਡੀ ਆਪਣੀ ਚੋਇਸ ਹੈ। ਬਾਹਾਂ ਦੇ ਉੱਪਰ ਆਹ ਵਾਲਾ ਵਰਕ ਆਊਗਾ। ਇੰਨਾ ਸੋਹਣਾ ਵਰਕ ਦੇਖੋ ਆਪਣੀ ਸ਼ਰਟ ਦੇ ਉੱਪਰ ਹੋਇਆ ਹੈਗਾ ਇਹ ਵਾਲਾ। ਨਾਲ ਇਹਦੇ ਪਿਓਰ ਸ਼ਿਫੋਨ ਦਾ ਦੁਪੱਟਾ ਇਦਾਂ, ਇਹ ਫੋਰ ਸਾਈਡ ਡਾਈ ਹੋਇਆ ਹੈਗਾ, ਫੋਰ ਸਾਈਡ ਹੋਇਆ ਹੈਗਾ ਇਹ ਦੁਪੱਟਾ। ਬਹੁਤ ਸੋਹਣਾ ਦੁਪੱਟਾ ਹੈ ਦੇਖੋ, ਨਾਲ ਪਿਓਰ ਸ਼ਿਫੋਨ ਦਾ। ਦੁਪੱਟੇ ਦੇ ਨਾਲ ਪ੍ਰਾਈਸ ਤੁਹਾਨੂੰ ਮੈਂਸ਼ਨ ਹੋ ਰਿਹਾ ਸਕਰੀਨ ਦੇ ਉੱਪਰ। ਇੰਨਾ ਸੋਹਣਾ ਕਲਰ ਵਾਲਾ ਸੂਟ ਜਿਹੜੀ ਭੈਣ ਨੂੰ ਪਸੰਦ ਹੈਗਾ, ਆਪਣਾ ਸਕਰੀਨਸ਼ਾਟ ਭੇਜ ਕੇ ਆਪਣਾ ਪਹਿਲਾਂ ਜਿਹੜਾ ਤੁਸੀਂ ਹੈਗਾ ਸੂਟ ਜਿਹੜਾ ਇਹ ਲੈ ਸਕਦੇ ਹੋ। ਹਾਂਜੀ, ਜਿਹੜਾ ਨੈਕਸਟ ਹੈਗਾ ਆਪਣਾ, ਇਹ ਵਾਲਾ ਵੀ ਆਪਣਾ ਕੈਮਰਿਕ ਕਾਟਨ ਦਾ ਹੀ ਸੂਟ ਹੈਗਾ। ਦੇਖੋ, ਬਹੁਤ ਸੋਹਣਾ ਸਕਾਈ ਜਿਹਾ ਕਲਰ ਹੈਗਾ, ਸਕਾਈ ਸਰਦਈ ਜਿਹਾ ਕਲਰ ਹੈਗਾ। ਇਹਦੇ ਵੀ ਆਪਣੇ ਚਾਕ ਘੇਰੇ ਦੇ ਉੱਪਰ ਬਣਿਆ ਹੋਇਆ ਹੈਗਾ ਵਰਕ। ਦੇਖੋ ਇੱਦਾਂ ਛੋਟੇ ਜਿਹੇ ਚਾਕ ਦੇ ਉੱਪਰ ਇਹਦਾ ਵਰਕ ਬਣਿਆ ਹੋਇਆ ਹੈਗਾ। ਇਧਰ ਆਏ ਗੁਲਾਈ ਜਿਹਦੇ ਵਿੱਚ ਆਪਾਂ ਨੇ ਵਰਕ ਕੀਤਾ ਹੋਇਆ ਹੈਗਾ, ਬਸ ਖੂੰਜਿਆਂ ਦੇ ਵਿੱਚ, ਤੇ ਆਪਣਾ ਘੇਰੇ ਦੇ ਉੱਪਰ ਆ ਗਿਆ। ਬਹੁਤ ਸੋਹਣਾ ਦੇਖੋ ਸਕਾਈ ਜਿਹਾ ਕਲਰ ਹੈਗਾ, ਵਿੱਚ ਪੀਚ ਸ਼ੇਡ ਤੇ ਪਿੰਕ ਸ਼ੇਡ, ਦੋ ਸ਼ੇਡ ਪਾਏ ਹੋਏ ਨੇ। ਇਹ ਘੇਰੇ ਚਾਕ ਵਾਲਾ ਵਰਕ ਆ ਗਿਆ ਆਪਣਾ। ਇਦਾਂ ਹੀ ਇਹਦੀ ਮਤਲਬ ਇਹ ਵਾਲਾ ਕੱਟ ਵਰਕ ਜਿਹੀ ਆਪਾਂ ਨੂੰ ਬਾਂਹ ਦੇ ਉੱਪਰ ਮਿਲੂਗਾ।
ਇਹ ਬਾਂਹ ਦੇ ਉੱਪਰ ਆ ਗਿਆ। ਤੇ ਨਾਲ ਹੀ ਇਹਦੇ ਦੇਖੋ ਦੁਪੱਟਾ ਹੈਗਾ, ਪੀਚ ਕਲਰ ਦਾ ਆਪਾਂ ਨੇ ਦੁਪੱਟਾ ਕਰਵਾਇਆ ਹੈਗਾ, ਪੀਚ ਕਲਰ ਦਾ ਦੁਪੱਟਾ ਹੈਗਾ। ਤੇ ਜਿਹੋ ਜਿਹਾ ਦੇਖੋ ਫਲਾਰ ਹੈਗਾ ਵਿੱਚ, ਉਹੋ ਜਿਹਾ ਆਪਾਂ ਨੇ ਦੁਪੱਟਾ ਕਰਾਇਆ ਹੈਗਾ। ਤੁਸੀਂ ਆਪਣਾ ਟਾਈ ਡਾਈ ਕਰਵਾਉਣਾ ਗਾ, ਇੱਕ ਕਲਰ ਦਾ ਕਰਵਾਉਣਾ ਹਨਾ, ਜਿਵੇਂ ਤੁਹਾਨੂੰ ਪਸੰਦ ਹੋਇਆ ਤੁਸੀਂ ਉਵੇਂ ਕਰਾ ਸਕਦੇ ਹੋ। ਸਕਰੀਨ ਦੇ ਉੱਪਰ ਇਹਦਾ ਜਿਹੜਾ ਪ੍ਰਾਈਸ ਹੈ ਤੁਹਾਨੂੰ ਦਿਸ ਰਿਹਾ ਹੈਗਾ, ਤੁਸੀਂ ਦੇਖ ਕੇ ਆਪਣਾ ਇਹਦੇ ਨਾਲ ਦਾ ਸੂਟ ਤਿਆਰ ਕਰਵਾ ਸਕਦੇ ਹੋ ਜਾਂ ਤੁਸੀਂ ਸੇਮ ਜਿਹੜਾ ਸੂਟ ਲੈਣਾ ਗਾ ਆਪਣਾ ਸੇਮ ਲੈ ਸਕਦੇ ਹੋ। ਹਾਂਜੀ, ਜਿਹੜਾ ਨੈਕਸਟ ਹੈਗਾ, ਹਾਂਜੀ, ਜਿਹੜਾ ਆਪਣਾ ਇਹ ਵਾਲਾ ਸੂਟ ਹੈਗਾ, ਇਹ ਵੀ ਆਪਣਾ ਕੈਮਰਿਕ ਕਾਟਨ ਦਾ ਸੂਟ ਹੈ ਤੇ ਇਹਦਾ ਮਹਿੰਦੀ ਜਿਹਾ ਕਲਰ ਆ, ਸੁੱਕਾ ਮਹਿੰਦੀ ਜਿਹਾ ਕਲਰ ਹੁੰਦਾ ਜਿਹੜਾ, ਉਹ ਵਾਲਾ ਕਲਰ ਹੈ ਇਹਦਾ। ਬਹੁਤ ਸੋਹਣਾ ਦੇਖੋ, ਇਹਦੇ ਨਾਲ ਦੇ ਆਪਣੇ ਪਹਿਲਾਂ ਵੀ ਬਣ ਕੇ ਆਏ ਨੇਗੇ ਸੂਟ। ਇਹਦੇ ਨਾਲੇ ਗਲੇ ਵਾਲਾ ਵਰਕ ਹੈਗਾ ਤੇ ਨਾਲੇ ਸਾਰੀ ਸ਼ਰਟ ਦੇ ਵਿੱਚ ਏਦਾਂ ਬੂਟੀਆਂ ਮਿਲਣਗੀਆਂ ਆਪਾਂ ਨੂੰ, ਵੱਡੇ ਵੱਡੇ ਫਲਾਵਰ ਚ ਮਿਲਣਗੇ। ਨੈਕ ਦਾ ਵਰਕ ਆ ਦੇਖੋ ਬਹੁਤ ਸੋਹਣਾ ਤੇ ਵੱਡੇ ਵੱਡੇ ਫਲਾਵਰ ਨੇ ਜਿਹੜੇ ਸਾਰੀ ਸ਼ਰਟ ਦੇ ਵਿੱਚ ਨੇਗੇ। ਸਾਰੀ ਸ਼ਰਟ ਦੇ ਵਿੱਚ ਫਲਾਵਰ ਬਣੇ ਹੋਏ ਨੇ ਤੇ ਗਲੇ ਦਾ ਵਰਕ ਹੈਗਾ। ਤੁਸੀਂ ਆਪਣਾ ਹਨਾ ਇਹਦੇ ਬਾਹਾਂ ਦੇ ਉੱਪਰ ਵੀ ਵਰਕ ਮਿਲੂਗਾ, ਬਾਹਾਂ ਦੇ ਉੱਪਰ ਵੀ ਦੇਖੋ ਆਹ ਵਾਲਾ ਵਰਕ ਆ ਗਿਆ, ਏਦਾਂ ਆਹ ਵਰਕ ਹੈ ਜਿਹੜਾ ਸਾਰਾ ਇਹ ਬਾਂਹ ਦੇ ਉੱਪਰ ਹੈਗਾ। ਇਹਦੇ ਨਾਲ ਜਿਹੜਾ ਤੁਹਾਨੂੰ ਮੈਂ ਪ੍ਰਾਈਸ ਦੱਸ ਰਹੀ ਹੈਗੀ, ਇਹਦਾ ਆਪਣਾ ਦੁਪੱਟਾ ਡਾਈ ਹੋ ਰਿਹਾ ਹੈਗਾ, ਟਾਈ ਡਾਈ ਦੁਪੱਟਾ ਕਰਵਾਇਆ ਆਪਣੇ ਨਾਲ। ਜਿਹੜਾ ਪ੍ਰਾਈਸ ਤੁਹਾਨੂੰ ਸਕਰੀਨ ਦੇ ਉੱਪਰ ਦਿਸੂਗਾ, ਇਹ ਪਿਓਰ ਦੇ, ਜਿੱਦਾਂ ਆਪਾਂ ਪਿਓਰ ਸ਼ਿਫੋਨ ਦੇ ਦੁਪੱਟੇ ਤੁਹਾਨੂੰ ਸਾਰੇ ਸੂਟਾਂ ਨਾਲ ਦਿਖਾਏ ਨੇਗੇ, ਟਾਈ ਡਾਈ ਕੀਤਾ ਹੋਇਆ, ਉਦੋਂ ਹੀ ਤੁਹਾਨੂੰ ਦੁਪੱਟਾ ਮਿਲੂਗਾ। ਇਹਦਾ ਪ੍ਰਾਈਸ ਵੀ ਤੁਹਾਨੂੰ ਸਕਰੀਨ ਦੇ ਉੱਪਰ ਸ਼ੋਅ ਹੋ ਰਿਹਾ ਹੈਗਾ, ਸੇਲ ਪ੍ਰਾਈਸ। ਤੁਸੀਂ ਆਪਣਾ ਪ੍ਰਾਈਸ ਦੇਖ ਕੇ ਵਿਦ ਦੁਪੱਟਾ ਸੂਟ ਇਹ ਬਾਈ ਕਰ ਸਕਦੇ ਹੋਗੇ। ਮਹਿੰਦੀ ਕਲਰ ਹੈ ਇਹਦਾ, ਲਾਈਟ ਜਿਹਾ ਮਹਿੰਦੀ ਕਲਰ ਹੈਗਾ ਤੇ ਸਾਰੇ ਆਪਣੇ ਨੈਕ ਵਗੈਰਾ ਤੇ ਫਰੰਟ ਦੇ ਉੱਪਰ ਵਰਕ ਹੋਇਆ ਸ਼ਰਟ ਦੇ ਨਾਲ, ਪਿਓਰ ਸ਼ਿਫੋਨ ਦਾ ਦੁਪੱਟਾ। ਜਿਹੜਾ ਪ੍ਰਾਈਸ ਦੇਖ ਕੇ ਤੁਸੀਂ ਆਪਣਾ ਇਹ ਵਾਲਾ ਸੂਟ ਵੀ ਬਾਈ ਕਰ ਸਕਦੇ ਹੋ। ਹਾਂਜੀ, ਇਹ ਆਪਾਂ ਸਾਰੇ ਸੂਟ ਤੁਹਾਨੂੰ ਅੱਜ ਸੇਲ ਵਾਲੇ ਸੂਟ ਦਿਖਾਏ ਸੀ, ਕੈਮਰਿਕ ਕਾਟਨ ਤੇ ਬਣੇ ਹੋਏ ਸੀਗੇ। ਬਹੁਤ ਹੀ ਸੋਹਣੇ ਸੋਹਣੇ ਪਿਆਰੇ ਪਿਆਰੇ ਕਲਰ ਸੀ, ਵਰਕ ਸੀ। ਸਾਰੀ ਡਿਟੇਲ ਆਪਾਂ ਤੁਹਾਨੂੰ ਵੀਡੀਓ ਵਿੱਚ ਦੱਸ ਚੁੱਕੇ ਆਂਗੇ। ਤੁਸੀਂ ਨਾਲ ਨਾਲ ਆਪਾਂ ਪ੍ਰਾਈਸ ਦੱਸੇ ਨੇਗੇ ਸਾਰੇ ਸੂਟਾਂ ਦੇ। ਤੁਸੀਂ ਕੋਈ ਆਪਣਾ ਹੋਰ ਕਲਰ ਤੇ ਕਰਵਾਉਣਾਗਾ, ਨਾਲ ਇਹੀ ਆਪਣੇ ਸੇਮ ਸੂਟ ਜਿਹੜੇ ਤੁਸੀਂ ਬਾਏ ਕਰ ਸਕਦੇ ਹੋ। ਸਾਰੇ ਸੂਟ ਇਸ ਟਾਈਮ ਆਪਣੇ ਕੋਲ ਅਵੇਲੇਬਲ ਨੇਗੇ। ਤੁਸੀਂ ਆਪਣਾ ਕੋਈ ਵੀ ਸੂਟ ਪਹਿਲਾਂ ਸਕਰੀਨਸ਼ਾਟ ਭੇਜ ਕੇ ਆਪਣਾ ਜਿਹੜਾ ਸੂਟ ਲੈ ਸਕਦੇ ਹੋਗੇ। ਤੇ ਬਾਕੀ ਜੇ ਕੋਈ ਹੋਰ ਇਹਦੇ ਨਾਲ ਵੀ ਕਲਰ ਵਗੈਰਾ ਐਡ ਕਰਵਾਉਣਾਗਾ ਜਾਂ ਕੋਈ ਹੋਰ ਆਪਣੇ ਇਹੀ ਸੇਮ ਵਰਕ ਤੁਸੀਂ ਆਪਣਾ ਮਸਲੀਨ ਵਗੈਰਾ ਤੇ, ਮਲਬਰੀ ਵਗੈਰਾ ਤੇ ਕਰਵਾਉਣਾ ਜਾਂ ਕਿਸੇ ਹੋਰ ਫੈਬਰਿਕ ਤੇ ਕਰਵਾਉਣਾਗਾ, ਤਾਂ ਸਾਰੀ ਡਿਟੇਲ ਸਾਨੂੰ ਆਪਣੀ ਦੱਸ ਕੇ ਆਪਣਾ ਸੇਮ ਸੂਟ ਤਿਆਰ ਕਰਵਾ ਕੇ ਲੈ ਸਕਦੇ ਹੋਗੇ। ਹਾਂਜੀ, ਜਿਹੜਾ ਸਕਰੀਨਸ਼ਾਟ ਭੇਜ ਕੇ ਆਪਣਾ WhatsApp ਤੇ ਆਰਡਰ ਦੇ ਸਕਦੇ ਹੋ। ਸਕਰੀਨ ਦੇ ਉੱਪਰ ਸਾਡਾ WhatsApp number ਆਉਂਦਾ 6239168900। ਸਾਡੀ ਅੱਜ ਦੀ ਵੀਡੀਓ ਦੇਖਣ ਲਈ ਤੁਹਾਡਾ ਸਾਰਿਆਂ ਦਾ ਬਹੁਤ ਬਹੁਤ ਧੰਨਵਾਦ। ਮਿਲਦੇ ਆਪਾਂ ਹੋਰ ਨਵੇਂ ਸੂਟਾਂ ਨਾਲ, ਨਵੀਂ ਕਲੈਕਸ਼ਨ ਨਾਲ, ਨਵੀਂ ਵੀਡੀਓ ਨਾਲ। ਸਤਿ ਸ਼੍ਰੀ ਅਕਾਲ।